ਮਹਿਸੂਸ ਕਰਦੇ ਆ। ਇਹ ਨੇ ਛੇ ਤਰ੍ਹਾਂ ਦੇ ਲੋਕ ਜਿਨ੍ਹਾਂ ਨੂੰ ਤੁਸੀਂ ਰੋਜ਼ ਮਿਲਦੇ ਹੋ। ਡਿਮਾਂਡਿੰਗ, ਜਿਹੜੇ ਬੜਾ ਡਿਮਾਂਡਾਂ ਕਰਦੇ ਰਹਿੰਦੇ ਆ। ਦੂਜੇ ਲੋਕ ਹੈਗੇ ਨੇ ਆਲੋਚਕ, ਜਿਹੜੇ ਦੂਜਿਆਂ ਦੀਆਂ ਆਲੋਚਨਾਵਾਂ ਕਰਦੇ ਨੇ। ਤੀਜੇ ਨੇ ਸਪੀਕਰ, ਜਿਹੜੇ ਉੱਚੀ ਉੱਚੀ ਬੋਲਦੇ ਨੇ। ਚੌਥੇ ਨੇ ਜਵਾਲਾਮੁਖੀ ਦੀ ਤਰ੍ਹਾਂ ਫਟਣ ਵਾਲੇ, ਐਂਗਰੀ ਬਰਡਸ। ਪੰਜਵੇਂ ਹੁੰਦੇ ਨੇ ਇਮੋਸ਼ਨਲ। ਛੇਵੇਂ ਹੁੰਦੇ ਨੇ ਬੜਾ ਨੀਵਾਂ ਵਿਖਾਉਣ ਵਾਲੇ। ਖੈਰ, ਇਹ ਲਿਸਟ ਬੜੀ ਲੰਬੀ ਹੋ ਸਕਦੀ ਏ, ਪਰ ਹੁਣ ਕੁਐਸਚਨ ਇਹ ਆ ਕਿ ਤੁਸੀਂ ਇਹਨਾਂ ਲੋਕਾਂ ਨਾਲ ਕਿਵੇਂ ਡੀਲ ਕਰ ਸਕਦੇ ਹੋ। ਅਗਲੇ ਵੀਹ ਮਿੰਟਾਂ 'ਚ ਮੈਂ ਤੁਹਾਨੂੰ ਛੇ ਗੱਲਾਂ ਦੱਸੂਗਾ ਕਿ ਤੁਸੀਂ ਇਹਨਾਂ ਲੋਕਾਂ ਨੂੰ ਕਿਵੇਂ ਡੀਲ ਕਰਨਾ ਹੈ। ਤੇ ਚਰਚ ਦਾ ਫਰਜ਼ ਇਹ ਬਣਦਾ ਏ ਕਿ ਅਸੀਂ ਲੋਕਾਂ ਦੀ ਮਦਦ ਕਰਨੀ ਏ ਤਾਂ ਕਿ ਲੋਕ ਸਿਆਣੇ ਬਣ ਸਕਣ। ਪਰਮੇਸ਼ਰ ਦੀ ਮਹਿਮਾ ਇਸ ਗੱਲ 'ਚ ਕਿ ਤੁਸੀਂ ਬੁੱਧਵਾਨ ਹੋਵੋ। ਹਾਲੇਲੂਇਆ। ਤੇ ਬੁੱਧਵਾਨ ਹੋਣਾ ਸਾਨੂੰ ਬਾਈਬਲ ਸਿਖਾਉਂਦੀ ਏ। ਤੇ ਮੈਂ ਬਾਈਬਲ ਦੇ ਵਿੱਚੋਂ ਤੁਹਾਨੂੰ ਕੁਝ ਸਿਧਾਂਤ ਦੱਸਣ ਲੱਗਾ ਜਿਨ੍ਹਾਂ ਦੇ ਨਾਲ ਤੁਸੀਂ ਇਹੋ ਜਿਹੇ ਘਟੀਆ ਮਨੋਵਿਰਤੀ ਵਾਲੇ ਲੋਕਾਂ ਨੂੰ ਡੀਲ ਕਰ ਸਕੋ। ਸਾਰਿਆਂ ਤੋਂ ਪਹਿਲੀ ਗੱਲ ਏ, ਇਹਨਾਂ ਲੋਕਾਂ ਦਾ ਗੁੱਸਾ ਨਾ ਕਰਿਆ ਕਰੋ। ਹਾਲੇਲੂਇਆ। ਕਿਹੜੀ ਗੱਲ ਏ? ਇਹਨਾਂ ਤੋਂ ਕਦੇ ਆਫੈਂਡ ਨਾ ਹੋਵੋ। ਇਹਨਾਂ ਲੋਕਾਂ ਨੂੰ ਨਜ਼ਰਅੰਦਾਜ਼ ਕਰੋ। ਇਹਨਾਂ ਲੋਕਾਂ ਦੀਆਂ ਗੱਲਾਂ ਨੂੰ ਮੈਂ ਕਦੇ ਪਰਸਨਲੀ ਨਹੀਂ ਲਵਾਂਗਾ। ਹਾਲੇਲੂਇਆ। ਪਹਿਲਾਂ ਮੈਂ ਬੜਾ ਪਰਸਨਲ ਹੋ ਜਾਂਦਾ ਸੀਗਾ। ਮੈਨੂੰ ਕੋਈ ਗੱਲ ਕਹਿੰਦੇ ਸੀਗੇ, ਮੇਰੀ ਸੱਚੀ ਹਵਾ ਨਿਕਲ ਜਾਂਦੀ ਸੀਗੀ। ਪਰ ਪਿਛਲੇ ਸਾਲ ਮੈਂ ਕੁਝ ਵੱਡੇ ਫੈਸਲੇ ਕੀਤੇ ਤੇ ਤੁਸੀਂ ਵੇਖਿਆ ਹੋਵੇਗਾ ਪਿਛਲੇ ਇੱਕ ਸਾਲ 'ਚ ਮੇਰੇ 'ਚ ਬਹੁਤ ਬਦਲਾਵ ਆਏ ਨੇ। ਹਾਲੇਲੂਇਆ। ਸਾਰਿਆਂ ਤੋਂ ਵੱਡਾ ਬਦਲਾਵ ਇਹ ਆ ਗਿਆ ਕਿ ਮੈਂ ਪਹਿਲਾਂ ਨਾਲੋਂ ਥੋੜਾ ਪਤਲਾ ਹੋ ਗਿਆ। ਹਾਲੇਲੂਇਆ। ਪਰ ਮੇਰੇ 'ਚ ਬੜੇ ਪੋਜ਼ਿਟਿਵ ਬਦਲਾਵ ਆਏ ਨੇ। ਪੋਜ਼ਿਟਿਵ ਬਦਲਾਵ ਇਹ ਆ, ਅੱਜ ਕੱਲ ਮੈਂ ਲੋਕਾਂ ਨੂੰ ਬਾਹਲਾ ਸੀਰੀਅਸ ਨਹੀਂ ਲੈਣਾ ਵਾਂ। ਹਾਲੇਲੂਇਆ। ਇੰਨਾ ਸੀਰੀਅਸ ਨਾ ਲਓ, ਇੰਨੇ ਜ਼ਿਆਦਾ ਇਹਨਾਂ ਦੇ ਇਹਨਾਂ ਦੀਆਂ ਗੱਲਾਂ ਨੂੰ ਪਰਸਨਲੀ ਨਾ ਲਓ। ਭਾਵੇਂ ਉਹ ਕੁਝ ਵੀ ਕਹਿਣ, ਭਾਵੇਂ ਉਹ ਤੁਹਾਡੇ ਨਾਲ ਕਿਵੇਂ ਵੀ ਵਿਹਾਰ ਕਰਨ, ਭਾਵੇਂ ਉਹ ਕਿੰਨਾ ਵੀ ਪਾਗਲਪਣ ਵਿਖਾਉਣ, ਭਾਵੇਂ ਉਹ ਕੁਝ ਵੀ ਕਹਿਣ, ਤੁਸੀਂ ਇਹਨਾਂ ਲੋਕਾਂ ਨੂੰ ਪਰਸਨਲੀ ਨਹੀਂ ਲੈਣਾ। ਇਹਨਾਂ ਨੂੰ ਬਾਹਲਾ ਨਾ ਦਿਲ ਤੇ ਨਹੀਂ ਲਾਉਣਾ ਇਹਨਾਂ ਦੀਆਂ ਗੱਲਾਂ ਨੂੰ। ਭਾਵੇਂ ਕੁਝ ਵੀ ਐਕਟ ਕਰਨ, ਭਾਵੇਂ ਕੁਝ ਵੀ ਰਿਐਕਟ ਕਰਨ, ਭਾਵੇਂ ਕਿਹੋ ਜਿਹੀ ਵੀ ਬਾਡੀ ਲੈਂਗੁਏਜ ਦਿਖਾਉਣ। ਜਦੋਂ ਲੋਕ ਤੁਹਾਡੇ ਨਾਲ ਬਦਤਮੀਜੀ ਕਰਦੇ ਆ, ਸੁਣਿਓ ਗੱਲ ਨੂੰ ਧਿਆਨ ਦੇ ਨਾਲ, ਤੇ ਗੱਲ ਮੇਰੇ ਕਈ ਸਾਲਾਂ ਦੇ ਤਜਰਬਿਆਂ ਚੋਂ ਇਹ ਗੱਲਾਂ ਨਿਕਲੀਆਂ ਨੇ ਤੇ ਕਈ ਲੋਕਾਂ ਨੂੰ ਮੈਂ ਪੜ੍ਹਿਆ ਸੁਣਿਆ ਜਿਨ੍ਹਾਂ ਦੇ ਤਜਰਬਿਆਂ ਤੋਂ ਮੈਂ ਸਿੱਖਿਆ।
ਜਦੋਂ ਵੀ ਲੋਕ ਤੁਹਾਡੇ ਨਾਲ ਬਦਤਮੀਜ਼ੀ ਕਰਦੇ ਨੇ, ਤੇ ਮੇਰੀ ਗੱਲ ਨੂੰ ਧਿਆਨ ਨਾਲ ਸੁਣਿਓ ਵੀਰ ਜੀ, ਜਦੋਂ ਵੀ ਲੋਕ ਤੁਹਾਡੇ ਨਾਲ ਬਦਤਮੀਜ਼ੀ ਕਰਦੇ ਨੇ, ਉਹ ਆਪਣੇ ਆਪ ਨੂੰ ਵਿਖਾ ਰਹੇ ਹੁੰਦੇ ਨੇ, ਤੁਹਾਨੂੰ ਕਦੇ ਨਹੀਂ ਵਿਖਾ ਰਹੇ ਹੁੰਦੇ ਆ। ਹਾਲੇਲੂਇਆ। ਉਹ ਤੁਹਾਨੂੰ ਨਹੀਂ ਵਿਖਾ ਰਹੇ ਹੁੰਦੇ, ਤੁਹਾਡੀ ਪਰਿਭਾਸ਼ਾ ਨਹੀਂ ਦੇ ਰਹੇ, ਉਹ ਆਪਣਾ ਆਪ ਤੁਹਾਡੇ ਸਾਹਮਣੇ ਦੱਸ ਰਹੇ ਨੇ। ਤੁਹਾਡੇ ਨਾਲ ਬਦਤਮੀਜ਼ੀ ਕਰਕੇ ਉਹ ਇਹ ਦਿਖਾ ਰਹੇ ਹੁੰਦੇ ਨੇ ਕਿ ਉਹ ਕਿੱਡੇ ਬਦਤਮੀਜ਼ ਲੋਕ ਨੇ, ਜਿਨ੍ਹਾਂ ਨੇ ਜ਼ਿੰਦਗੀ 'ਚ ਕੱਖ ਨਹੀਂ ਸਿੱਖਿਆ। ਤੇ ਜਿਹੜੇ ਅਨਪੜ੍ਹ, ਭਾਵੇਂ ਡਿਗਰੀਆਂ ਪਾਈਆਂ ਹੋਣ, ਪਰ ਜਿਹੜੇ ਲੋਕਾਂ ਨੂੰ ਬੋਲਣ ਦੀ ਅਕਲ ਨਹੀਂ ਹੈਗੀ, ਜਿਹੜੇ ਲੋਕਾਂ ਨੂੰ ਅਹਿਸਾਨ ਫਰਾਮੋਸ਼ ਜਿਹੜੇ ਲੋਕ ਹੁੰਦੇ ਨੇ, ਜਿਨ੍ਹਾਂ ਨੂੰ ਕਿਸੇ ਨੂੰ thank you, sorry ਕਹਿਣਾ ਨਹੀਂ ਆਉਂਦਾ, ਇਹਦਾ ਮਤਲਬ ਆ ਇਹ ਬਹੁਤ ਜ਼ਿਆਦਾ ਗਏ ਗੁਜ਼ਰੇ ਲੋਕ ਹੁੰਦੇ ਆ। ਇਹ ਆਪਣੇ ਆਪ ਨੂੰ ਤੁਹਾਡੇ ਅੱਗੇ ਦਿਖਾ ਰਹੇ ਆ ਕਿ ਮੈਂ ਕਿੱਡਾ ਸਪੈਸ਼ਲ ਆ। ਇਹ ਆਪਣੇ ਅੰਦਰ ਦੀ ਬਦਤਮੀਜ਼ੀ ਤੁਹਾਡੇ ਤੇ ਪ੍ਰਗਟ ਕਰ ਰਹੇ ਆ। ਇਹਨਾਂ ਲੋਕਾਂ ਨੂੰ ਕਦੇ ਸੀਰੀਅਸ ਨਹੀਂ ਲੈਣਾ ਚਾਹੀਦਾ। ਹਾਲੇਲੂਇਆ। ਸਾਰੇ ਬੋਲੋ ਹਾਲੇਲੂਇਆ, ਹਾਲੇਲੂਇਆ। ਠੀਕ ਹੈ। ਅੱਗੇ ਤੋਂ ਬੇਬੇ ਤੈਨੂੰ ਕੋਈ ਕੁਝ ਕਵੇ ਨਾ ਆਣ ਕੇ, ਉਹਦੇ ਅੱਗੇ ਹੱਥ ਜੋੜ ਦੇ, ਉਹਨੂੰ ਕਵੀਂ, ਹਾਂਜੀ, ਮੈਨੂੰ ਪਤਾ ਲੱਗ ਗਿਆ ਤੁਸੀਂ ਕਿੱਡੇ ਸੋਹਣੇ ਹੋ। ਹਾਲੇਲੂਇਆ। ਓਕੇ, ਠੀਕ ਹੈ। ਹਮੇਸ਼ਾ ਇਦਾਂ ਇਹਨਾਂ ਨੂੰ ਜਵਾਬ ਦਿਓ ਕਿ ਹਾਂਜੀ, thank you very much, ਮੈਨੂੰ ਤੁਸੀਂ ਦੱਸਤਾ ਤੁਹਾਡੇ ਅੰਦਰ ਕੀ ਵਸਦਾ ਹੈ। ਕਿਉਂਕਿ ਯੀਸ਼ੂ ਜੀ ਨੇ ਕਿਹਾ, ਫੁੱਫੜ ਜੀ, ਮੇਰੇ ਯੀਸ਼ੂ ਨੇ ਇੱਕ ਗੱਲ ਕਹੀ, ਉਹ ਕਹਿੰਦਾ ਬੰਦਾ ਆਪਣੇ ਅੰਦਰ ਦੇ ਖਜ਼ਾਨੇ ਦੇ ਵਿੱਚੋਂ ਬਾਹਰ ਕੱਢਦਾ ਹੈ। ਜੋ ਤੁਹਾਡੇ ਅੰਦਰ ਏ ਉਹ ਤੁਹਾਡੇ ਬੁੱਲਾਂ ਤੇ ਹੁੰਦਾ ਏ। ਜੇ ਮੇਰਾ ਅੰਦਰ ਪਰਮੇਸ਼ਰ ਦੇ ਵਚਨ ਦੇ ਨਾਲ ਭਰਿਆ ਹੋਇਆ, ਮੇਰੇ ਬੁੱਲਾਂ ਤੇ ਪਰਮੇਸ਼ਰ ਦਾ ਵਚਨ ਹੋਵੇਗਾ। ਜੇ ਮੇਰਾ ਅੰਦਰ ਗੰਦ ਮੰਦ, ਸਾੜੇ, ਈਰਖਾਵਾਂ, ਬਦਤਮੀਜ਼ੀ ਦੇ ਨਾਲ ਭਰਿਆ ਹੋਇਆ, ਤੇ ਮੇਰੇ ਬੁੱਲਾਂ ਤੇ ਕੀ ਆਵੇਗਾ? ਬਦਤਮੀਜ਼ੀਆਂ, ਸਾੜੇ, ਘਮੰਡ, ਇਹ ਸਾਰੀਆਂ ਗੱਲਾਂ ਆਉਣਗੀਆਂ। ਸੋ ਇਸ ਕਰਕੇ ਜਦੋਂ ਲੋਕ ਮੀਨ ਹੁੰਦੇ ਆ, ਜਦੋਂ ਕੋਈ ਤੁਹਾਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦਾ, ਉਹ ਤੁਹਾਨੂੰ ਇਹ ਦਿਖਾ ਰਹੇ ਹੁੰਦੇ ਆ ਕਿ ਉਹ ਕੌਣ ਨੇ। ਹਾਲੇਲੂਇਆ। ਸੋ ਇਹਨਾਂ ਲੋਕਾਂ ਤੋਂ ਇੰਨਾ ਹੀ ਪਰੇਸ਼ਾਨ ਨਾ ਹੋਵੋ, ਇਹਨਾਂ ਦਾ ਅਫੈਂਡ ਨਾ ਹੋਵੋ, ਇਹਨਾਂ ਲੋਕਾਂ ਦੀਆਂ ਗੱਲਾਂ ਦਾ ਗੁੱਸਾ ਸਾਨੂੰ ਨਹੀਂ ਕਰਨਾ ਚਾਹੀਦਾ। ਬੇਸ਼ੱਕ ਸਾਨੂੰ ਗੁੱਸਾ ਆਉਂਦਾ ਏ, ਪਰ ਆਪਣੇ ਗੁੱਸੇ ਨੂੰ ਪੀ ਜਾਓ। ਹਾਲੇਲੂਇਆ। ਕੀ ਕਰ ਲੋ? ਪੀ ਜਾਓ, ਅੰਦਰੇ ਰੱਖ ਲਓ, ਪ੍ਰਭੂ ਦੇ ਅੱਗੇ ਜਾ ਕੇ ਉਹ ਗੁੱਸਾ ਕੱਢੋ। ਕਈ ਵਾਰੀ ਸਾਡੀ ਚਮੜੀ ਇੰਨੀ ਪਤਲੀ ਹੁੰਦੀ ਏ ਕਿ ਸਾਨੂੰ ਕੋਈ ਵੀ ਗੱਲ ਕਹਿੰਦਾ, ਅਸੀਂ ਉਹਨਾਂ ਗੱਲਾਂ ਦਾ ਗੁੱਸਾ ਕਰ ਜਾਂਦੇ ਹਾਂ। ਪਰ ਤੁਹਾਨੂੰ ਪਤਾ ਏ, ਮੇਰੀ ਆਤਮਿਕਤਾ, ਇਹ ਗੱਲ ਨੂੰ ਮੇਰੀ ਨੂੰ ਧਿਆਨ ਨਾਲ ਸੁਣਿਓ, ਇਹ ਬੜਾ ਇੰਪੋਰਟੈਂਟ ਪੁਆਇੰਟ ਹੈ ਜਿਹੜਾ ਮੈਂ ਦੱਸਣ ਲੱਗਾ। ਮੇਰੀ ਆਤਮਿਕਤਾ ਤੇ ਮੇਰੀ ਸਿਆਣਪ ਇਸ ਗੱਲ ਤੋਂ ਨਿਰਧਾਰਿਤ ਹੁੰਦੀ ਏ ਕਿ ਜਦੋਂ ਲੋਕ ਮੇਰੇ ਨਾਲ ਦੁਰਵਿਹਾਰ ਕਰਦੇ ਨੇ, ਉਸ ਵੇਲੇ ਮੈਂ ਉਹਨਾਂ ਨਾਲ ਕਿਵੇਂ ਵਿਹਾਰ ਕਰਦਾ ਵਾਂ। ਹਾਲੇਲੂਇਆ। ਇਹ ਗੱਲ ਬੜੀ ਇੰਪੋਰਟੈਂਟ ਹੈ, ਪੰਜਾਬੀ ਦੀ ਗੱਲ ਏ, ਕੋਈ ਬਾਹਲੀ ਔਖੀ ਗੱਲ ਨਹੀਂ ਹੈ ਕਿ ਇਹਨੂੰ ਅਸੀਂ ਸਮਝ ਨਾ ਸਕੀਏ। ਮੇਰੀ ਸਿਆਣਪ ਕਿ ਮੈਂ ਕਿੰਨਾ ਸਿਆਣਾ ਤੇ ਮੇਰੀ ਆਤਮਿਕਤਾ ਕਿ ਮੈਂ ਕਿੰਨਾ ਰੱਬ ਦੇ ਨੇੜੇ ਆ, ਇਸ ਗੱਲ ਤੋਂ ਪ੍ਰਗਟ ਹੁੰਦੀ ਏ ਕਿ ਜਦੋਂ ਲੋਕ ਮੇਰੇ ਨਾਲ ਬਦਤਮੀਜ਼ੀ ਕਰਦੇ ਆ, ਦੁਰਵਿਹਾਰ ਕਰਦੇ ਆ, ਉਦੋਂ ਮੈਂ ਉਹਨਾਂ ਨਾਲ ਕਿਵੇਂ ਬਿਹੇਵ ਕਰਦਾ, ਕਿਵੇਂ ਵਿਹਾਰ ਕਰਦਾ ਵਾਂ। ਤੇ ਸਾਨੂੰ ਕਿਵੇਂ ਵਿਹਾਰ ਕਰਨਾ ਚਾਹੀਦਾ? ਜੇ ਮੇਰੇ ਕਿਸੇ ਨੇ ਰੋੜਾ ਮਾਰਿਆ, ਕੀ ਮੈਨੂੰ ਉਹਦੇ ਅੱਗੇ ਇੱਟਾਂ ਮਾਰਨੀਆਂ ਚਾਹੀਦੀਆਂ? ਕੀ ਮੈਨੂੰ ਜੈਸੇ ਕੋ ਤੈਸਾ ਕਰਨਾ ਚਾਹੀਦਾ? ਜੇ ਮੇਰੇ ਨਾਲ ਕੋਈ ਗੁੱਸਾ ਕਰ ਰਿਹਾ, ਕੀ ਮੈਨੂੰ ਅੱਗੇ ਉਹਦੇ ਨਾਲ ਗੁੱਸਾ ਕਰਨਾ ਚਾਹੀਦਾ? ਨਹੀਂ, ਨਹੀਂ। ਤੁਹਾਨੂੰ ਮੈਂ ਇੱਕ ਜ਼ਿੰਦਗੀ ਦੀ ਕੁੰਜੀ ਦੱਸਣ ਵਾਲਾ। ਜ਼ਿੰਦਗੀ 'ਚ ਖੁਸ਼ੀ ਦੀਆਂ ਬਹੁਤ ਸਾਰੀਆਂ ਕੁੰਜੀਆਂ ਨੇ ਤੇ ਤੁਹਾਨੂੰ ਮੈਂ ਉਹਨਾਂ ਖੁਸ਼ੀ ਦੀਆਂ ਕੁੰਜੀਆਂ 'ਚੋਂ, ਜੇ ਤੁਸੀਂ ਖੁਸ਼ੀ ਦਾ ਤਾਲਾ ਖੋਲ੍ਹਣਾ ਹੋਵੇ, ਹਾਲੇਲੂਇਆ, ਜੇ ਤੁਸੀਂ ਜ਼ਿੰਦਗੀ ਦੀ ਖੁਸ਼ੀ ਦਾ ਤਾਲਾ ਖੋਲ੍ਹਣਾ ਹੋਵੇ ਤੇ ਤੁਹਾਨੂੰ ਮੈਂ ਅੱਜ ਇੱਕ ਖੁਸ਼ੀ ਦੀ ਕੁੰਜੀ ਦੱਸਦਾ। ਉਹ ਕੁੰਜੀ ਇਹ ਆ, ਆਪਣੀ ਚਮੜੀ ਮੋਟੀ ਕਰੋ। ਹਾਲੇਲੂਇਆ। ਕੀ ਕਰੋ? ਮੋਟੇ ਨਾ ਹੋਵੋ, ਪਰ ਆਪਣੇ ਅੰਦਰ ਦੀ ਚਮੜੀ ਮੋਟੀ ਕਰੋ। ਮੈਨੂੰ ਯਾਦ ਹੈ ਜਦੋਂ ਮੈਂ ਨਵਾਂ ਨਵਾਂ ਪਾਸਟਰ ਬਣਿਆ, ਮੇਰੀ ਲੋਕ ਬੜੀ ਬੇਇੱਜ਼ਤੀ ਕਰਦੇ ਹੁੰਦੇ ਸੀਗੇ ਤੇ ਮੈਂ ਇੱਕ ਵੱਡੇ ਪਾਸਟਰ ਨੂੰ ਮਿਲਣ ਵਾਸਤੇ ਗਿਆ ਬਟਾਲੇ 'ਚ। ਅੱਜ ਕੱਲ੍ਹ ਉਹ ਅਮਰੀਕਾ 'ਚ ਰਹਿੰਦਾ। ਉਹਨੇ ਮੈਨੂੰ ਵੇਖ ਕੇ ਇੱਕ ਗੱਲ ਕਹੀ, ਕਹਿੰਦਾ ਜੌਲੀ, ਕਹਿੰਦਾ ਤੂੰ ਝੋਟੇ ਵਰਗਾ ਵਾਂ। ਕਿਹਦੇ ਵਰਗਾ? ਕਹਿੰਦਾ ਤੂੰ ਝੋਟੇ ਵਰਗਾ ਵਾਂ। ਕਹਿੰਦਾ ਝੋਟੇ ਦੀ ਚਮੜੀ ਡੰਡੇ ਖਾ ਖਾ ਕੇ ਏਡੀ ਮੋਟੀ ਹੋ ਜਾਂਦੀ ਆ ਕਿ ਇੱਕ ਟਾਈਮ ਆਉਂਦਾ ਉਹਦੇ ਕਿੰਨੇ ਡੰਡੇ ਮਾਰੀ ਜਾਓ, ਉਹਨੂੰ ਫੀਲ ਹੀ ਨਹੀਂ ਹੁੰਦਾ। ਹਾਲੇਲੂਇਆ। ਮੈਂ ਆਪਣੀ ਜ਼ਿੰਦਗੀ 'ਚ ਸਿੱਖਿਆ ਏ ਕਿ ਆਪਣੀ ਚਮੜੀ ਮੋਟੀ ਕਰ ਲਓ, ਹਰ ਗੱਲ ਦਾ ਗੁੱਸਾ ਨਾ ਕਹੋ ਕਰੋ ਤੇ ਨਾ ਹੀ ਕਰਦੇ ਫਿਰੋ। ਪ੍ਰਭੂ ਨੂੰ ਕਹੋ ਕਿ ਪ੍ਰਭੂ ਮੇਰਾ ਦਿਲ ਨਰਮ ਕਰ ਦੇ, ਪਰ ਮੇਰੀ ਚਮੜੀ ਮੋਟੀ ਕਰ ਦੇ। ਹਾਲੇਲੂਇਆ। ਤਾਂ ਕਿ ਮੈਂ ਹਰ ਇੱਕ ਦਾ ਗੁੱਸਾ ਨਾ ਕਰਦਾ ਫਿਰਾਂ। ਕਹਾਵਤਾਂ ਦੀ ਕਿਤਾਬ ਬਾਰਾਂ ਅਧਿਆਏ ਦੇ ਸੋਲਾਂ ਵਚਨ ਚ ਲਿਖਿਆ, ਕਹਾਵਤਾਂ ਦੀ ਕਿਤਾਬ ਬਾਰਾਂ ਦੀ ਸੋਲਾਂ ਚ ਲਿਖਿਆ, ਮੂਰਖ ਦੀ ਖੱਚ ਝੱਟ ਪ੍ਰਗਟ ਹੋ ਜਾਂਦੀ ਏ, ਪਰ ਸਿਆਣਾ ਬੇਇੱਜ਼ਤੀ ਜਿਹੜੀ ਏ, ਪਰ ਜਿਹੜਾ ਸਿਆਣਾ ਬੰਦਾ ਏ ਉਹ ਅਪਜਸ ਨੂੰ ਛਿਪਾ ਲੈਂਦਾ ਏ। ਜੇ ਤੁਸੀਂ ਸਿਆਣੇ ਹੋ, ਇਹਨੂੰ ਸਮਝੋ, ਇਹ ਜਿਹੜੀ ਆਇਤ ਹੈ ਬੜੀ ਇੰਟਰਸਟਿੰਗ ਆਇਤ ਹੈ। ਮੂਰਖ ਦੀ ਖੱਚ ਝੱਟ ਪ੍ਰਗਟ ਹੋ ਜਾਂਦੀ ਏ, ਪਰ ਸਿਆਣਾ ਅਪਜਸ ਨੂੰ ਛਿਪਾ ਲੈਂਦਾ ਏ। ਜਿਹਦਾ ਮਤਲਬ ਏ ਜੇ ਤੁਸੀਂ ਸਿਆਣੇ ਹੋ ਤਾਂ ਤੁਸੀਂ ਬੇਇੱਜ਼ਤੀ, ਅਪਜਸ ਦਾ ਮਤਲਬ ਹੈ ਬੇਇੱਜ਼ਤੀ, ਤੁਸੀਂ ਆਪਣੀ ਬੇਇੱਜ਼ਤੀ ਨੂੰ ਛਿਪਾ ਲਵੋਗੇ। ਹਾਲੇਲੂਇਆ। ਹੁਣ ਮੈਂ ਦੱਸਦਾ ਕਿਵੇਂ। ਕਈ ਲੋਕ ਮੈਨੂੰ ਫੋਨ ਕਰਦੇ ਆ, ਕਈ ਲੋਕ ਮੇਰੇ ਨਾਲ ਵੈਸੇ ਗੱਲ ਕਰਦੇ ਆ, ਉਹ ਬੜੇ ਕੌੜੇ ਸ਼ਬਦ ਬੋਲ ਦਿੰਦੇ ਆ, ਬੇਇੱਜ਼ਤੀ ਕਰ ਦਿੰਦੇ ਆ, ਇਨਸਲਟਿੰਗ ਵਰਡਸ ਹੁੰਦੇ ਆ। ਉਹਨਾਂ ਦੇ ਸ਼ਬਦਾਂ ਦੇ ਪਿੱਛੇ ਮੈਨੂੰ ਪਤਾ ਹੁੰਦਾ ਇਹ ਮੇਰੀ ਬੇਇੱਜ਼ਤੀ ਕਰ ਰਹੇ ਆ, ਪਰ ਮੈਂ ਅੱਗਿਓਂ ਕੀ ਕਰਦਾ, ਮੈਂ ਉਹਨਾਂ ਨੂੰ ਦੱਸਦਾ ਨਹੀਂ ਆ ਕਿ ਮੈਨੂੰ ਪਤਾ ਲੱਗ ਗਿਆ ਕਿ ਤੁਸੀਂ ਮੇਰੀ ਬੇਇੱਜ਼ਤੀ ਕਰ ਰਹੇ ਹੋ। ਮੈਂ ਚੁੱਪ ਰਹਿਣਾ, ਮੈਂ ਗੱਲ ਨੂੰ ਘੁਮਾ ਦਿੰਨਾ, ਮੈਂ ਗੱਲ ਨੂੰ ਕਿਸੇ ਹੋਰ ਪਾਸੇ ਲੈ ਜਾਨਾ, ਕਿਉਂਕਿ ਬਾਈਬਲ ਇਹ ਗੱਲ ਕਹਿੰਦੀ ਏ ਕਿ ਬੇਵਕੂਫ ਬੰਦਾ ਜਿਹੜਾ ਏ ਉਹਦਾ ਤੇ ਕੰਮ ਹੀ ਇਹੋ ਆ। ਪਰ ਜੇ ਤੁਸੀਂ ਸਿਆਣੇ ਹੋ, ਤੁਸੀਂ ਬੇਇੱਜ਼ਤੀ ਨੂੰ ਇਗਨੋਰ ਕਰੋਗੇ ਤੇ ਤੁਸੀਂ ਬੇਇੱਜ਼ਤੀ ਦੇ ਬਦਲੇ ਜੇ ਬੇਇੱਜ਼ਤੀ ਕਰਦੇ ਹੋ, ਤੁਸੀਂ ਬੇਵਕੂਫ ਹੋ। ਮੂਰਖ ਲੋਕਾਂ ਨੂੰ ਜੋ ਮਿਲਦਾ ਉਹੀ ਵਾਪਸ ਕਰ ਦਿੰਦੇ ਆ। ਜਦੋਂ ਮੂਰਖ ਦੇ ਨਾਲ ਕੁਝ ਬੁਰਾ ਹੁੰਦਾ, ਉਹ ਦੂਜੇ ਨਾਲ ਬੁਰਾ ਕਰਦਾ ਏ। ਜੇ ਉਹਦੇ ਬਾਰੇ ਕਿਸੇ ਨੇ ਗਲਤ ਬੋਲਿਆ, ਉਹਦੇ ਬਾਰੇ ਗਲਤ ਬੋਲਦਾ ਏ। ਪਰ ਸਿਆਣਾ ਬੰਦਾ ਨਜ਼ਰ ਅੰਦਾਜ਼ ਕਰਦਾ ਏ। ਕੀ ਕਰਦਾ ਪਿਆਰਿਓ? ਜੇ ਤੁਸੀਂ ਜ਼ਿੰਦਗੀ 'ਚ ਖੁਸ਼ ਰਹਿਣਾ, ਇਗਨੋਰ ਕਰਨਾ ਸਿੱਖੋ। ਇਗਨੋਰ ਕਰੋ, ਇਗਨੋਰ ਕਰੋ, ਇਗਨੋਰ ਕਰੋ। ਇੱਕ ਹੋਰ ਗੱਲ ਬੜੀ ਇੰਪੋਰਟੈਂਟ ਹੈ ਜਿਹੜੀ ਪ੍ਰਭੂ ਨੇ ਮੈਨੂੰ ਸਿਖਾਈ ਸੀਗੀ, ਤੇ ਗੱਲ ਬੜੀ ਇੰਪੋਰਟੈਂਟ ਹੈ, ਇਹ ਤੁਹਾਨੂੰ ਕਿਸੇ ਪਾਸਟਰ ਨੇ ਗੱਲਾਂ ਨਹੀਂ ਦੱਸਣੀਆਂ। ਹਾਲੇਲੂਇਆ। ਕਿਉਂਕਿ ਲੋਕ ਬਸ ਉਹੀ ਦੱਸਦੇ ਨੇ, ਵਰਤ ਰੱਖ ਲਓ, ਪ੍ਰਾਰਥਨਾ ਕਰ ਲਓ। ਪਰ ਵਰਤ ਪ੍ਰਾਰਥਨਾ 'ਚ ਪਾਵਰ ਜਿਹੜੀ ਏ ਉਹ ਉਦੋਂ ਆਊਗੀ ਜਦੋਂ ਤੁਸੀਂ ਇਹਨਾਂ ਚੀਜ਼ਾਂ ਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰੋਗੇ। ਜੇ ਮਨ ਦੇ ਵਿੱਚ ਸੱਟਾਂ ਨੇ ਤੇ ਤੁਸੀਂ ਪ੍ਰਾਰਥਨਾ ਕਰੋਗੇ, ਪ੍ਰਾਰਥਨਾ ਅੱਗੇ ਹੀ ਨਹੀਂ ਜਾਣੀ। ਪ੍ਰਾਰਥਨਾ ਉਸ ਬੰਦੇ ਦੀ ਪਾਵਰਫੁਲ ਹੁੰਦੀ ਏ ਜਿਹਦਾ ਮਨ ਸਾਫ਼ ਹੁੰਦਾ ਏ। ਜੇ ਕਿਸੇ ਦਾ ਮਨ ਸਾਫ਼ ਨਹੀਂ ਏ, ਉਹ ਕਿੰਨੀਆਂ ਪ੍ਰਾਰਥਨਾਵਾਂ ਕਰ ਲੇ, ਉਹਦੀਆਂ ਪ੍ਰਾਰਥਨਾਵਾਂ ਦਾ ਕੋਈ ਫਾਇਦਾ ਨਹੀਂ ਹੁੰਦਾ। ਤੇ ਮਨ ਕਿੱਦਾਂ ਸਾਫ਼ ਹੋਵੇਗਾ? ਆਹ ਗੱਲਾਂ ਨੂੰ ਮੰਨ ਕੇ ਜਿਹੜੀਆਂ ਮੈਂ ਦੱਸਣ ਡਿਆ ਵਾਂ। ਇੱਕ ਵਾਰੀ ਭੈਣ ਜੀ, ਇੱਕ ਬੰਦੇ ਨੇ ਮੇਰੀ ਬੜੀ ਬੇਇੱਜ਼ਤੀ ਕੀਤੀ, ਉਹਨੇ ਬੜੀ ਡੰਡ ਲਾਈ ਮੇਰੀ, ਮੈਂ ਬੜਾ ਪਰੇਸ਼ਾਨ ਹੋਇਆ। ਮੈਂ ਸਾਈਕਲ ਤੇ ਜਾਣ ਡਿਆ ਸੀਗਾ, ਹਾਲੇਲੂਇਆ। ਉਹ ਕਾਠੀ ਵਾਲੇ ਸਾਈਕਲ ਤੇ ਨਹੀਂ, ਮੇਰੇ ਸਾਈਕਲ ਤੇ ਜਿਹਨੂੰ ਮੈਂ ਚਲਾਉਣਾ ਹੁੰਨਾ। ਤੇ ਜਦੋਂ ਮੈਂ ਜਾਣ ਡਿਆ ਸੀਗਾ, ਇੱਥੇ ਕਿ ਜਿਹਦੀ ਗੱਲ ਇਹ ਆ, ਆ ਦੀਪ ਸਿੰਘ ਨਗਰ ਦੀ, ਮੇਰੇ ਅੰਦਰੋਂ ਆਵਾਜ਼ ਆਈ, ਕਹਿੰਦਾ ਪ੍ਰਭੂ ਨੇ ਮੈਨੂੰ ਕਿਹਾ, ਕਹਿੰਦਾ ਜੋਲੀ, ਤੈਨੂੰ ਪਤਾ ਉਹ ਤੇਰੀ ਬੇਇੱਜ਼ਤੀ ਕਿਉਂ ਕਰਦਾ ਏ? ਤੈਨੂੰ ਪਤਾ ਉਹ ਤੈਨੂੰ ਨੀਵਾਂ ਕਿਉਂ ਵਿਖਾਉਂਦਾ ਏ? ਮੈਂ ਕਿਹਾ ਪ੍ਰਭੂ ਜੀ ਕਿਉਂ ਵਿਖਾਉਂਦਾ ਏ? ਕਹਿੰਦਾ ਕਿਉਂਕਿ ਉਹ ਆਪ ਹੀਣ ਭਾਵਨਾ ਨਾਲ ਭਰਿਆ ਹੋਇਆ ਏ।
ਉਹ ਖੁਦ ਆਪਣੇ ਆਪ ਨੂੰ ਬੜਾ ਨੀਵਾਂ ਸਮਝਦਾ ਹੈ, ਇਸ ਕਰਕੇ ਤੈਨੂੰ ਨੀਵਾਂ ਵਿਖਾਉਂਦਾ ਹੈ। ਦੁਖੀ ਬੰਦਾ ਹਰ ਇੱਕ ਨੂੰ ਦੁਖੀ ਕਰੇਗਾ। ਜਿਹੜਾ ਬੰਦਾ ਖੁਦ ਟੁੱਟਿਆ ਹੈ, ਉਹ ਹਰ ਇੱਕ ਨੂੰ ਤੋੜਨਾ ਪਸੰਦ ਕਰਦਾ ਹੈ। ਜਿਹੜਾ ਬੰਦਾ ਖੁਦ ਆਪਣੇ ਆਪ ਨੂੰ ਨੀਵਾਂ ਸਮਝਦਾ ਹੈ, ਉਹ ਦੂਜਿਆਂ ਨੂੰ ਵੀ ਨੀਵਾਂ ਵਿਖਾਵੇਗਾ। ਪਰ ਜਿਹੜਾ ਬੰਦਾ ਪ੍ਰਭੂ 'ਚ ਮਸਤ ਹੁੰਦਾ, ਚਰਨਜੀਤ ਸਾਹਿਬ ਵਰਗਾ, ਹਾਲੇਲੂਇਆ, ਜਿਹੜੇ ਬੰਦੇ ਦੀ ਇਸ਼ਕ ਰੱਬ ਨਾਲ ਹੋਇਆ ਹੁੰਦਾ, ਜਿਹੜਾ ਬੰਦਾ ਬਾਈਬਲ ਪੜ੍ਹਦਾ ਤੇ ਬਾਈਬਲ ਦੀਆਂ ਗੱਲਾਂ ਉਹਦੇ ਦਿਲ ਦੇ ਵਿੱਚ ਆਣ ਕੇ ਵੜ ਜਾਂਦੀਆਂ, ਉਹ ਲੋਕ ਹਰ ਇੱਕ ਨੂੰ ਉਦਾਂ ਹੀ ਸਮਝਦੇ ਜਿਵੇਂ ਆਪਣੇ ਆਪ ਨੂੰ ਸਮਝਦੇ ਆ। ਹਾਲੇਲੂਇਆ। ਮੈਂ ਬੜੇ ਸਾਲਾਂ ਤੱਕ ਇਹ ਬੇਵਕੂਫੀ ਕੀਤੀ ਕਿ ਮੈਂ ਲੋਕਾਂ ਨੂੰ ਸੋਚਦਾ ਹੁੰਦਾ ਸੀਗਾ ਲੋਕ ਉਵੇਂ ਹੀ ਸੋਚਦੇ ਜਿਵੇਂ ਮੈਂ ਸੋਚਦਾ। ਪਰ ਫਿਰ ਮੈਨੂੰ ਕਿਸੇ ਸਿਆਣੇ ਬੰਦੇ ਨੇ ਸਮਝਾਇਆ, ਕਹਿੰਦਾ ਲੋਕ ਉਵੇਂ ਨਹੀਂ ਸੋਚਦੇ ਜਿਵੇਂ ਤੂੰ ਸੋਚਦਾ ਜੌਲੀ। ਤੇਰੀ ਸੋਚ ਕਿਸੇ ਹੋਰ ਥਾਂ ਤੋਂ ਪ੍ਰੇਰਿਤ ਹੁੰਦੀ ਏ। ਤੇਰੀ ਸੋਚ ਨੂੰ ਆ ਪ੍ਰੇਰਿਤ ਕਰਦੀ ਏ ਕਿਤਾਬ। ਉਹਨਾਂ ਲੋਕਾਂ ਦੀਆਂ ਸੋਚਾਂ ਨੂੰ ਉਹਨਾਂ ਦਾ ਅੰਦਰ ਪ੍ਰੇਰਿਤ ਕਰਦਾ ਏ। ਹਾਲੇਲੂਇਆ। ਇਸ ਕਰਕੇ ਪਿਆਰਿਓ, ਜੇ ਤੁਸੀਂ ਸੱਚਾ ਪਿਆਰ ਕਰਦੇ ਹੋ, ਕਹਾਉਤਾਂ ਦੀ ਕਿਤਾਬ ਦਸ ਦੀ ਬਾਰਾਂ ਚ ਲਿਖਿਆ, ਪ੍ਰੋਵਰਬਸ ਦਸ ਬਾਰਾਂ, ਕਹਾਉਤਾਂ ਦੀ ਕਿਤਾਬ ਬਾਰਾਂ ਦੀ ਦਸ ਦੀ ਬਾਰਾਂ ਚ ਬਾਈਬਲ ਦੱਸਦੀ ਏ, ਪ੍ਰੇਮ ਦੂਜੇ ਲੋਕਾਂ ਦੀਆਂ ਗਲਤੀਆਂ ਨੂੰ ਨਜ਼ਰ ਅੰਦਾਜ਼ ਕਰਦਾ ਹੈ। ਜਦੋਂ ਤੁਸੀਂ ਪਿਆਰ ਕਰਦੇ ਹੋ ਤੇ ਤੁਸੀਂ ਲੋਕਾਂ ਦੀਆਂ ਗਲਤੀਆਂ ਨੂੰ ਇਗਨੋਰ ਕਰਦੇ ਹੋ। ਹਾਲੇਲੂਇਆ।